ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਰੀਕ ਹੋ ਗਈ ਬਾਈ ਅੱਜ 6। ਆਪਣਾ ਗੰਨਾ ਘਰਾਂ ਗਡਾਈ ਹੋ ਗਿਆ ਸਿੰਗਲ ਇੱਕ ਵਾਰੀ। ਸਰ੍ਹੋਂ ਸਰ੍ਹੋਂ ਜੀ ਤੀ ਹੋਰ ਕੁਆੜ ਕੂੜ ਵੱਢ ਦਿਆ, ਉਹ ਪਾਣੀ ਕਰ ਦਿਆ ਆਪਾਂ ਨੇ ਸਟਾਰਟ। ਇੱਧਰ ਆਏ ਆ ਬਾਈ ਆਪਾਂ ਤਰਫਾਲੀ ਮਾਰ ਕੇ ਤੇ ਤਰਫਾਲੀ ਦੇ ਬਾਅਦ ਲਾ ਦਿੱਤਾ ਪਾਣੀ ਉਰੇ। ਅੱਜ ਇਸ ਮਾ ਪਹਿਲਾ ਰੇਹ ਲਗੇ ਆ ਪਾਣ, ਦੋ ਕੱਟੇ ਸੁਪਰ ਕੇ ਕਿੱਲੇ ਪਿੱਛੇ, ਇੱਕ ਥੈਲਾ ਡਾਈ ਦਾ, ਇੱਕ ਯੂਰੀਏ ਦਾ, ਗੈਲ ਰੀਜੈਂਟ ਤੇ ਸਲਫਰ। ਪੰਜ ਚੀਜ਼ਾਂ ਮਿਲਾ ਕੇ ਮਿਕਸ ਕਰਕੇ ਪਾਵਾਂਗੇ ਬਾਈ ਆਪਾਂ ਸਪਰੈਡਰ ਗੈਲ। ਗੈਲ ਆ ਗਿਆ ਆਪਣਾ ਟਰੈਕਟਰ। ਤਰਫਾਲੀ ਮਾਰ ਦੇਂਗੇ ਬਾਈ, ਫਿਰ ਜਿਹੜਾ ਲਾਈਨਾਂ ਮਾ ਜਿੱਥੇ ਤਰਫਾਲੀ ਮਤਲਬ ਚੱਲਦੀ ਨਹੀਂ, ਜਿੱਥੇ ਗੰਨਾ ਜੰਮਿਆ ਵਾ, ਉੱਥੇ ਲੇਬਰ ਟੱਕ ਮਾਰ ਦੇਗੀ। ਲੇਬਰ ਆ ਗਈ ਤੀ ਸਵੇਰੀ ਉਰੇ, ਜੋ ਖਾਲ ਸਿਮਰ ਗਈ ਸਿਰੇ ਤੱਕ, ਖਾਲ ਕੀ ਰਿਪੇਅਰ ਕਰਾ ਦੀ ਸਾਰੀ ਕੀ। ਇਹ ਪਰਾਂ ਬੰਜੀ ਹੈ ਇੱਕ ਲਾਗ ਲਾਗ, ਉਸ ਪਰ ਕੁਆੜ ਬਹੁਤ ਹੈ, ਉਹ ਕੁਆੜ ਜਿਹਾ ਵੱਢ ਦੇਂਗੇ ਮੋਟਾ ਮੋਟਾ। ਉਸ ਤੋਂ ਬਾਅਦ ਹੀ ਮਾ ਟੱਕ ਟੱਲੇ ਜੇ ਮਾਰ ਕੇ 2 ਦਿਨ ਮਾ ਉਰੇ ਨਿਬੜ ਜੇਗਾ। ਪਰਾਂ ਬਾਈ ਸਪਰੈਡਰ ਰਹੇਗਾ ਆਪਾਂ ਮਿਕਸ ਕਰਕੇ ਮਾਲ। ਲੈ ਬਾਈ ਰਲ ਗਿਆ ਘਾਣਾ, ਲੱਗ ਗਏ ਭਰਨ ਮਸ਼ੀਨ। ਗਰਮੀ ਬਹੁਤ ਹੋ ਗਈ। ਇਸ ਨੂੰ ਗਰਮੀ ਕਿਉਂ ਨਹੀਂ ਆਂਦੀ? ਕੰਮ ਨਹੀਂ ਕਰਦਾ ਇਮਾਨਦਾਰੀ ਗੈਲ। ਜੇ ਕੰਮ ਕਰੇ ਬੰਦਾ, ਕੱਪੜੇ ਭਿੱਜ ਜਾਣ ਗਰਮੀ ਗੈਲ। ਤੇਰੇ ਕਿਉਂ ਨਹੀਂ ਭਿੱਜਦੇ ਹੈਂ? ਰਲਾਓ ਬਾਈ, ਰਲਾ ਕੇ ਭਰ ਦਿਓ। ਹੋਰ ਅਮਨ?
ਵਧੀਆ।
ਕਿੱਦਣ ਕਰ ਰਹੇ ਆ ਪਾਰਟੀ ਫਿਰ?
ਬਾਹਰ ਰਹਿ ਗਿਆ 15-20 ਦਿਨਾਂ ਦੀ।
ਮਹਾਰਾਜ ਕਣਕ ਦੇ ਦੇ 22-22 ਕੁਇੰਟਲ। ਅਨਾਜ ਤਾਂ ਠੀਕ ਹੈ ਖਰਾ। ਇਹ ਦੇਖੀ ਆਂਚ ਲੱਗੀ ਤੀ ਗੰਨੇ ਕੀ, ਇਸ ਮਾ ਦਾਣਾ ਨਹੀਂ ਪਿਆ ਹੈਗਾ ਕਣਕ ਮਾ। ਟਰਾਲੀ ਖੜੀ ਖੜੀ ਨੂੰ ਜਰ ਲੱਗ ਗਈ। ਦੇਖ ਲੈ, ਇੱਧਰ ਨਵੀਂ ਟਰਾਲੀਆਂ ਬਣਵਾ ਕੇ ਲਿਆਏ ਤੇ ਨਾ, ਉਹਨਾਂ ਦੇ ਵਿੱਚੋਂ ਰਹਿ ਗਈ ਉਹ ਟਰਾਲੀ, ਅੱਜ ਤਾਰੀ ਤੀ ਤਲੇ। ਚੱਲ ਰਿਹਾ ਬਾਈ ਕੰਮ। ਗੰਨਾ ਦੇਖੋ ਬਾਈ, ਤੀਏ ਸਾਲ ਵਾਲਾ ਕਿੰਨਾ ਸਾਫ ਸੁਥਰਾ। ਮਾੜਾ ਮੋਟਾ ਕੁਆੜ ਜਾਂ ਗਡਾਈ ਹੋ ਜਾਏਗੀ, ਤਰਫਾਲੀ ਵੱਜ ਜਾਏਗੀ। ਦੋ ਕੁ ਦਿਹਾੜੀਆਂ ਛਿੱਤੀ ਹੈ ਜਿੱਥੇ ਨੂੰ ਟਰਾਲੀ ਜ਼ਿਆਦਾ ਕੱਢੀ ਵੀ ਹੈ, ਮਤਲਬ ਕਈ ਗੇੜੇ ਲੱਗੇ ਪਏ, ਬਾਕੀ ਠੀਕ ਹੈ, ਓਕੇ ਰਿਪੋਰਟ ਹੈ। ਕਣਕ ਵੀ ਸੋਨੇ ਰੰਗੀ ਹੋ ਗਈ, ਐਨ ਸੁਨਹਿਰੀ ਰੰਗ ਹੋ ਗਿਆ।
ਨਿਬੜ ਗਿਆ ਬਾਈ ਰੇਹ ਕਾ, ਟਰੈਕਟਰਾਂ ਮਾ ਛੱਡ ਗਿਆ ਸ਼ੈੱਡ ਮਾ। ਖਾਲ ਦੇਖੋ ਬਾਈ ਸਾਫ਼ ਕਰੀ ਵੀ। ਇਹ ਬਾਈ ਪਾਣੀ ਮੰਗੇ ਕਰਿਆ ਗੰਨਾ, ਹਫ਼ਤੇ ਬਾਅਦ ਫਿਰ ਮਤਲਬ ਦਿੱਕਤ ਨਹੀਂ ਆਣੀ ਕੋਈ। ਸਾਫ਼ ਕਰਾ ਦੀ ਆਪਾਂ ਨੇ ਲੇਬਰ ਤੇ। ਜਦ ਮਾੜਾ ਮਾੜਾ ਕਬਾੜ ਜੰਮੇਗਾ, ਇੱਕ ਵਾਰੀ ਮਾਰ ਦੇਂਗੇ ਰਾਉਂਡ ਅਪ। ਫਿਰ ਇੰਨਾ ਜੀਰੀ ਨਹੀਂ ਲੱਗਦੀ, ਇੰਨਾ ਗੰਨੇ ਮਾ ਪਾਣੀ ਚਲੀ ਜਾਏਗਾ। ਇਹ ਗੰਨੇ ਕਰਕੇ ਪੈਪ ਪੱਟ ਦਿਆ ਤਾ ਪਹਿਲਾਂ ਆਪਾਂ ਨੇ ਉਰੇ ਦੇ। ਟਰਾਲੀ ਭੰਨ ਭੁੰਨਣਾ ਤਾਂ ਹੈ ਹੀ ਵੀ ਉਹ ਦੱਬਣਾ, ਖਾਈ ਪੱਟ ਕੇ ਕੰਮ ਚਲਾ ਲਿਆ ਤਾ ਉੱਧਰ ਪਾਣੀ ਦਾ। ਇਹ ਉਹ ਵੀ ਜਾਂ ਲੇਬਰ ਕਾ ਕੰਮ ਉਰੇ ਨਿਬੜ ਗਿਆ, ਜਾਂਦੇ ਵੇ ਦਬਵਾ ਦੇਂਗੇ ਪੈਪ। ਉਹ ਪਿਆ ਪੈਪ। ਜੀਰੀ ਕੀ ਟਰਾਲੀਆਂ ਤੋਂ ਲੰਘ ਗਈ ਜਿਸ ਕੇ ਉੱਪਰ ਨੂੰ। ਮੈਨੂੰ ਐਂ ਤਾਂ ਵੀ ਗੰਨੇ ਮਾ ਵਜਨ ਜ਼ਿਆਦਾ ਹੋਆ, ਕਿਤੇ ਫੁੱਟ ਨਾ ਜਾਏ। ਆਵਾਂ ਬਾਈ ਖੜਾ ਕੇ ਟਰੈਕਟਰ। ਧੋਣੇ ਦਾ ਕੰਮ ਚੱਲ ਰਿਹਾ ਬਾਈ। ਟਰੈਕਟਰ ਧੋ ਦਿਆ, ਸਪਰੈਡਰ ਧੋ ਦਿਆ। ਤੇਰਾ ਸਲਫਰ ਸੁਲਫਰ ਪਾਵਾਂ ਬਾਈ, ਪਾਊਡਰ ਜਾਂ ਜੰਮ ਜਾ, ਮਤਲਬ ਫਿਰ ਉਹ ਜਰ ਲਾ ਦੇ ਆ। ਐਨ ਓਕੇ ਹੋ ਗਿਆ, ਸਾਫ਼ ਸਫਾਈ ਹੋ ਗਈ, ਵਿੱਚ ਤੇ ਧੋਇਆ ਗਿਆ। ਜੋ ਹੀ ਨਜ਼ਾਰਾ ਬਾਈ, ਆਪਣੇ ਜੁਗਾੜ ਲਵਾਏ ਵੀ ਆ ਜਿਹੜੇ ਧੋਣੇ ਵਾਲੇ। ਇਸ ਤਰ੍ਹਾਂ ਉੱਥੇ ਪਾਈਪਲਾਈਨ ਲੀਕ ਹੋਈ ਵੀ, ਥੋੜਾ ਜਿਹਾ ਟਾਇਰ ਟੂਰ ਜੇ ਗਾਰਾ ਲੱਗ ਗਿਆ ਤਾਂ ਟਾਇਰ ਖਰਾਬ ਹੋ ਗਏ ਤੇ ਫਿਰ ਟਾਇਰਾਂ ਨਾਲ ਉੱਪਰ ਗਾਰਾ ਵੱਜਾ, ਸ਼ੋਫਰ ਵੱਜਾ। ਦੁਪਹਿਰਾ ਹੋ ਗਿਆ ਬਾਈ, ਰੋਟੀ ਦਾ ਟਾਈਮ ਹੋ ਗਿਆ, ਚਲਾਂ ਘਰ ਨੂੰ। ਟਰੈਕਟਰ ਧੋਇਆ ਗਿਆ। ਤਰਫਾਲੀ ਵੱਜ ਰਹੀ ਹੈ ਬਾਈ। ਇੱਕ ਵਾਰੀ ਪਹਿਲਾਂ ਮਾਰੀ ਵੀ ਇਸ ਮਾ, ਅੱਜ ਰੇਹ ਪਾ ਕੇ ਫੇਰ ਮਾਰ ਰਹੇ ਆ। ਲੇਬਰ ਜਿੱਥੇ ਖੱਬਲ ਖੁੱਬਲ ਹੈ, ਕਬਾੜ ਹੈ, ਉਹ ਟਾਕੀਆਂ ਜੀ ਕੱਢ ਦੇਗੀ। ਜਿਸ ਤਰ੍ਹਾਂ ਲਾਗ ਲਾਗ ਕਬਾੜ ਦਾ, ਤੇ ਉਹ ਕੱਢਿਆ ਗਿਆ ਸਾਰਾ। ਬੰਦੇ ਗਏ ਵੇ ਆਪਣੇ ਲੰਗਰ ਛਕਣ ਪਿੰਡ ਮਾ। ਮੇਰਾ ਮਨ ਜਾਏ ਤਾਂ ਰੋਟੀ ਖਾਣੇ ਆ, ਫਿਰ ਮੈਂ ਤਰਫਾਲੀ ਲੱਗ ਗਿਆ ਮਾਰਨ। ਲੰਬੀ ਵੱਟ ਮਾ ਚੱਲ ਰਿਹਾ, ਸ਼ਾਮ ਹੋ ਗਈ, ਉੱਪਰ ਨਿਬੜ ਗਿਆ ਸਾਰਾ। ਲੇਬਰ ਵੀ ਘੁੰਮ ਗਈ ਇੱਕ ਕਿੱਲੇ ਮਾ, ਦੂਸਰੇ ਕਿੱਲੇ ਮਾ ਬਾਕੀ। ਇੱਥੇ ਖੱਬਲ ਖੁੱਬਲ ਜਾਂ ਕਬਾੜ ਕੂੜ ਜਾਂ ਪੱਟ ਰਹੀ ਹੈ, ਇਹੋ ਜਿਹਾ ਬਣ ਰਿਹਾ ਖੇਤ। ਜਿਵੇਂ ਨਿਊ ਹੈ ਰੇਹ ਗੈਲੀ ਗੈਲ ਲੱਗ ਜਿਆ, ਕੱਲ੍ਹ ਨੂੰ ਲਾ ਦੇਂਗੇ ਪਾਣੀ ਉੱਪਰ ਦੇ।
ਮੈਂ ਕਿਹਾ ਲੰਬੜਦਾਰ ਨੂੰ ਬੀਜ ਪਾ ਦੇ ਥੋੜਾ, ਇੱਥੇ ਦੈੜੀਆਂ ਛਿੱਦੀ ਇਸ ਤਰ੍ਹਾਂ, ਉਹ ਦੈੜੀ ਆ ਗਈ ਇੱਕ। ਤੇ ਟਰਾਲੀ ਦਾ ਰਸਤਾ ਪਿਆ ਵਾ, ਲੰਬੜਦਾਰ ਕਹਿ ਰਿਹਾ ਬਥੇਰਾ ਹੋ ਜਾਏਗਾ। ਤੀਸਰੇ ਸਾਲ ਵਾਲਾ ਗੰਨਾ ਆਪਣਾ ਉਹ।